ਵੱਖ-ਵੱਖ ਦਫ਼ਤਰਾਂ ਵਿੱਚ ਕੰਮ ਕਰਾਉਣ ਆਉਣ ਵਾਲੇ ਲੋਕ ਆਪਣੇ ਵਾਹਨ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੀ ਪਾਰਕਿੰਗ ਵਿੱਚ ਹੀ ਲਗਾਉਣ। ਏਡੀਸੀ ਡਾਕਟਰ ਬੇਦੀ। ਗੁਰਦਾਸਪੁਰ ਸ਼ਹਿਰ ਦੇ ਬਾਜ਼ਾਰਾਂ ਅਤੇ ਸੜਕਾਂ ਕਿਨਾਰੇ ਵਾਹਨਾਂ ਦੀ ਗਲਤ ਪਾਰਕਿੰਗ ਨੂੰ ਰੋਕਣ ਦੇ ਲਈ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵਿਸ਼ੇਸ਼ ਮੁਹਿੰਮ ਚਲਾਈ ਜਾ ਰਹੀ ਹੈ, ਜੋ ਲੋਕਾਂ ਨੂੰ ਟ੍ਰੈਫਿਕ ਜਾਮ ਤੋਂ ਰਾਹਤ ਮਿਲ ਸਕੇ। ਇਸ ਮੁਹਿੰਮ ਤਹਿਤ ਵਧੀਕ ਡਿਪਟੀ ਕਮਿਸ਼ਨਰ ਜਨਰਲ ਡਾਕਟਰ ਹਰਜਿੰਦਰ ਸਿੰਘ ਬੇਦੀ ਵੱਲੋਂ ਅੱਜ ਆਰਟੀਏ ਦਵਿੰਦਰ ਕੁਮਾਰ ਦੇ ਨਾਲ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਗੁਰਦਾਸਪੁਰ ਦੇ ਬਾਹਰ-ਬਾਰ ਗਲਤ ਢੰਗ ਦੇ ਨਾਲ ਪਾਰਕ ਹੋਈਆਂ 15 ਗੱਡੀਆਂ ਦੇ ਚਲਾਨ ਕੱਟੇ ਗਏ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਵਧੀਕ ਡਿਪਟੀ ਕਮਿਸ਼ਨਰ ਡਾਕਟਰ ਹਰਜਿੰਦਰ ਸਿੰਘ ਬੇਦੀ ਨੇ ਦੱਸਿਆ ਕਿ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਗੁਰਦਾਸਪੁਰ ਦੇ ਬਾਹਰ ਕੁਝ ਵਿਅਕਤੀਆਂ ਆਪਣੀ ਗੱਡੀਆਂ ਨੂੰ ਗਲਤ ਪਾਰਕ ਕਰਕੇ ਚਲੇ ਜਾਂਦੇ ਹਨ, ਜਿਸ ਕਾਰਨ ਆਵਾਜਾਈ ਵਿੱਚ ਵੱਡੀ ਰੁਕਾਵਟ ਪੈਦਾ ਹੁੰਦੀ ਹੈ। ਉਹਨਾਂ ਦੱਸਿਆ ਕਿ ਇਸ ਕਾਰਨ ਆਮ ਲੋਕ ਅਤੇ ਵੱਖ-ਵੱਖ ਦਫ਼ਤਰਾਂ ਦੇ ਕਰਮਚਾਰੀਆਂ ਨੂੰ ਵੀ ਆਪਣੇ ਦਫ਼ਤਰ ਪਹੁੰਚਣ ਵਿੱਚ ਮੁਸ਼ਕਲ ਪੇਸ਼ ਆਉਂਦੀ ਹੈ। ਇਸ ਤੋਂ ਇਲਾਵਾ ਐਂਬੂਲੈਂਸ ਅਤੇ ਸਕੂਲੀ ਬੱਚਿਆਂ ਦੀਆਂ ਵੈਨਾਂ ਵੀ ਟ੍ਰੈਫਿਕ ਜਾਮ ਦੇ ਵਿੱਚ ਫਸ ਜਾਂਦੀਆਂ ਹਨ। ਅਜਿਹੇ ਵਿੱਚ ਲੋਕਾਂ ਦੀ ਮੁਸ਼ਕਲ ਨੂੰ ਮੁੱਖ ਰੱਖਦੇ ਹੋਏ ਅੱਜ ਉਹਨਾਂ ਦੇ ਵੱਲੋਂ ਆਰਟੀਏ ਦਵਿੰਦਰ ਕੁਮਾਰ ਦੇ ਨਾਲ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੇ ਬਾਹਰ-ਬਾਰ ਸੜਕ ਦੇ ਉੱਪਰ ਗਲਤ ਢੰਗ ਨਾਲ ਪਾਰਕ ਹੋਈਆਂ 15 ਗੱਡੀਆਂ ਦੇ ਚਲਾਨ ਕੱਟੇ ਗਏ ਹਨ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਚਲਾਨ ਕੀਤੇ ਜਾ ਰਹੇ ਆ, ਕੁਛ ਇਹਨਾਂ ਬਾਰੇ ਜੀ।
ਦੇਖੋ ਜੀ, ਮੈਂ ਇਹੀ ਕਹਿਣਾ ਚਾਹਾਂਗਾ ਕਿ ਅੱਜ ਮੈਨੂੰ ਸੜਕ ਤੇ ਉਤਰਨਾ ਪਿਆ ਕਿ ਇਹ ਚੀਜ਼ ਦੀ ਲੋੜ ਆ ਤੇ ਤਾਂ ਉਤਰਨਾ ਪਿਆ। ਹੁਣ ਦਫ਼ਤਰ ਕਈ ਆਪਣੇ ਬੈਨੀਫੀਸ਼ੀਅਰੀ ਨੇ ਜਿਨ੍ਹਾਂ ਨੂੰ ਸੌ ਕੰਮ ਹੈ। ਹੁਣ ਕਿ ਜਿੱਦਾਂ ਦੇਖਿਆ ਕਿ ਇਹ ਮੇਨ ਆਪਣੀ ਲਾਈਨ ਹੈ, ਇਹ ਸਾਹਮਣੇ ਡੀਸੀ ਦਫ਼ਤਰ ਹੈ, ਅਸੀਂ ਸਪੈਸ਼ਲੀ ਪਾਰਕਿੰਗ ਵੀ ਦਿੱਤੀ ਹੋਈ ਹੈ ਕਿ ਮਿਨੀਮਮ ਜੀ ਫੀਸ ਹੈ, ਤੁਸੀਂ ਪਾਰਕ ਕਰਕੇ ਜਾਓ ਤਾਂ ਕਿ ਤੁਹਾਡੀ ਚੋਰੀ ਵੀ ਨਾ ਹੋਏ। ਲੋਕੀ ਫਿਰ ਵੀ ਆਪਣੇ 20-30 ਰੁਪਏ ਬਚਾਉਣ ਲਈ ਆਪਣੀ ਜਿਹੜੀਆਂ ਗੱਡੀਆਂ ਰੋਡ ਦੇ ਵਿੱਚ ਲਾ ਦਿੰਦੇ ਆ। ਆਉਣ ਜਾਂਦੇ ਲੋਕਾਂ ਦੇ ਇੰਨੇ ਕੁ ਤੰਗ ਆ, ਸਾਨੂੰ ਕਹਿੰਦੇ ਕਿ ਜਾਮ ਲੱਗਿਆ ਰਹਿੰਦਾ, ਅਸੀਂ ਕੋਈ ਮੀਟਿੰਗ ਕਰਨੀ, ਅਸੀਂ ਨਹੀਂ ਲੰਘ ਸਕਦੇ, ਕਿਸੇ ਨੂੰ ਕੀ ਕਹਿਣਾ। ਅੱਜ ਇਹੀ ਮੈਂ, ਆਰਟੀਓ ਸਾਹਿਬ, ਸਾਰੀ ਟੀਮ ਇੱਥੇ ਤਾਂ ਹੀ ਹੈ ਤਾਂ ਕਿ ਅਸੀਂ ਲੋਕਾਂ ਨੂੰ ਇਹੀ ਸਮਝਾਉਣਾ ਚਾਹੁੰਦੇ ਹਾਂ ਕਿ ਤੁਸੀਂ ਜਿਹੜੀ ਪੇਡ ਪਾਰਕਿੰਗ ਹੈ ਉਹਦੇ 'ਚ ਲਾਓ, ਡੀਸੀ ਦਫ਼ਤਰ ਦੀ ਪਾਰਕਿੰਗ ਉਹਦੇ 'ਚ ਲਾਓ ਤਾਂ ਕਿ ਤੁਹਾਡੀ ਬੱਚੀ ਗੱਡੀ ਵੀ ਚੋਰੀ ਨਾ ਹੋਏ। ਹੁਣ ਅਸੀਂ ਇਹ ਚਲਾਨ ਕੱਟੇ ਆ, ਉਹ ਇਹੀ ਇੱਕ ਮੈਸੇਜ ਹੈ ਕਿ ਅੱਗੇ ਤੋਂ ਅੱਗੇ ਕਿਸੇ ਨੇ ਵੀ ਇੱਥੇ ਗੱਡੀ ਲਾਈ, ਮਤਲਬ ਕਿ ਇਲੀਗਲ ਜਾਂ ਸਾਈਡ ਤੇ ਜਾਂ ਵਿੱਚ ਸੜਕ ਦੇ ਵਿੱਚ, ਉਹਨਾਂ ਦੇ ਚਲਾਨ ਸਾਰਿਆਂ ਦੇ ਕੱਟੇ ਜਾਣ।